ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. America ਦੇ ਕਈ ਦੱਖਣੀ ਰਾਜ ਭਾਰੀ ਬਰਫ਼ਬਾਰੀ ਦਾ ਸਾਹਮਣਾ ਕਰ ਰਹੇ ਨੇ। ਮੀਡੀਆ ਰਿਪੋਰਟਾਂ ਦੇ ਅਨੁਸਾਰ ਇਸ ਤੂਫਾਨ ਦਾ ਕਾਰਨ ਹੁਣ ਤੱਕ ਲਗਭਗ ਦਸ ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਦੋਂ ਕਿ ਇੱਕੀ ਸੌ ਤੋਂ ਵੱਧ ਉਡਾਨਾਂ ਵੀ ਰੱਦ ਕਰ ਦਿੱਤੀਆਂ ਗਈਆਂ ਨੇ। ਮਿਸੀਸਿਪੀ, ਅਲਾਬਾਮਾ, ਫਲੋਰੀਡਾ, ਜਾਰਜੀਆ ਅਤੇ ਲੁਈਸੀਆਨਾ ਸਮੇਤ ਕਈ ਰਾਜਾਂ ਦੇ ਵਿੱਚ ਐਮਰਜੈਂਸੀ ਵੀ ਘੋਸ਼ਿਤ ਕਰ ਦਿੱਤੀ ਗਈ ਹੈ। ਰਿਕਾਰਡ ਬਰਫ਼ਬਾਰੀ ਕਾਰਨ ਕਈ ਇਲਾਕਿਆਂ ਦੇ ਵਿੱਚ ਸਕੂਲ ਅਤੇ ਸਰਕਾਰੀ ਦਫ਼ਤਰ ਤੱਕ ਵੀ ਬੰਦ ਕਰ ਦਿੱਤੇ ਗਏ ਨੇ।
ਬੀਤੇ ਕੁਝ ਦਿਨਾਂ ਤੋਂ America ਦੇ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕਰਿਆ ਜਾ ਰਿਹਾ ਸੀ ਕਿ America ਦੇ ਵਿੱਚ ਬਰਫੀਲਾ ਤੂਫਾਨ ਆ ਸਕਦਾ ਹੈ। ਸੋ ਉਹੀ ਹੋਇਆ, ਬਰਫੀਲੇ ਤੂਫਾਨ ਨੇ ਭਿਆਨਕ ਤਬਾਹੀ ਮਚਾਈ ਹੋਈ ਹੈ, ਜਿਸ ਦੇ ਵਿੱਚ ਕਈਆਂ ਦੀ ਮੌਤ ਵੀ ਹੋ ਚੁੱਕੀ ਹੈ। ਦਰਅਸਲ America ਦੇ ਵਿੱਚ ਤੂਫਾਨ ਮਿਲਟਨ ਨੇ ਹਾਹਾਕਾਰ ਮਚਾ ਦਿੱਤੀ ਹੈ। ਇਸ ਤੂਫਾਨ ਦੇ ਕਾਰਨ ਕਈ ਸ਼ਹਿਰਾਂ ਦੇ ਵਿੱਚ ਹਫੜਾ ਦਫੜੀ ਦਾ ਵੀ ਮਾਹੌਲ ਬਣ ਚੁੱਕਿਆ ਹੈ। ਤੂਫਾਨ ਮਿਲਟਨ ਦੇ ਰਸਤੇ ਵਿੱਚ ਫਲੋਰੀਡਾ ਨਿਵਾਸੀਆਂ ਨੂੰ ਰਾਜ ਦੇ ਵਿੱਚ ਆਏ ਭਿਆਨਕ ਤੂਫਾਨ ਦੇ ਕਾਰਨ ਖਾਲੀ ਕਰਨ ਦੇ ਨਿਰਦੇਸ਼ ਵੀ ਦੇ ਦਿੱਤੇ ਗਏ ਨੇ। ਤੂਫਾਨ ਨੇ ਬੁੱਧਵਾਰ ਰਾਤ ਨੂੰ ਸਰਸੋਟਾ ਕਾਉਂਟੀ ਦੇ ਵਿੱਚ ਸੀਏਸਟਾ ਕੀ ਦੇ ਨੇੜੇ ਇੱਕ ਸ਼੍ਰੇਣੀ ਤਿੰਨ ਤੂਫਾਨ ਦੇ ਰੂਪ ਦੇ ਵਿੱਚ ਲੈਂਡਫਾਲ ਕੀਤਾ। ਬਹੁਤ ਸਾਰੇ ਖੇਤਰਾਂ ਦੇ ਵਿੱਚ ਵਿਨਾਸ਼ਕਾਰੀ ਤੂਫਾਨ ਨੇ ਅਠਾਈ ਫੁੱਟ ਤੱਕ ਉੱਚੀਆਂ ਲਹਿਰਾਂ, ਤੇਜ਼ ਹਵਾਵਾਂ ਤੇ ਭਾਰੀ ਬਾਰਿਸ਼ ਅਤੇ ਤੂਫਾਨ ਵੀ ਦਿਖਾਇਆ ਗਿਆ।
ਇਸ ਦੇ ਨਾਲ ਹੀ ਯੂਕੇ ਦੇ ਵਿੱਚ ਰਾਸ਼ਟਰੀ ਮੌਸਮ ਸੇਵਾ ਰਾਤ ਸਾਢੇ ਨੌ ਵਜੇ ਤੱਕ ਇੱਕ ਸੌ ਗਿਆਰਾਂ ਤੂਫਾਨਾਂ ਦੀ ਵੀ ਚੇਤਾਵਨੀ ਜਾਰੀ ਕਰ ਚੁੱਕਿਆ ਹੈ, ਜਿਸ ਨੇ ਦੋ ਹਜ਼ਾਰ ਸਤਾਰਾਂ ਦਾ ਰਿਕਾਰਡ ਵੀ ਤੋੜ ਦਿੱਤਾ ਹੈ। Outage tracker powerful outage dot U S ਦੇ ਅਨੁਸਾਰ ਸਨਸ਼ਾਈਨ ਸਟੇਟ ਦੇ ਵਿੱਚ ਦੋ ਪੁਆਇੰਟ ਅੱਠ ਮਿਲੀਅਨ ਤੋਂ ਵੱਧ ਗਾਹਕ ਬਿਜਲੀ ਤੋਂ ਵੀ ਬਿਨਾਂ ਰਹਿ ਰਹੇ ਸਨ। ਲੈਂਡਫਾਲ ਤੋਂ ਬਾਅਦ ਮਿਲਟਨ ਇੱਕ ਸ਼੍ਰੇਣੀ ਇੱਕ ਤੂਫਾਨ ਦੇ ਵਿੱਚ ਕਮਜ਼ੋਰ ਹੋ ਗਿਆ, ਪਰ ਵੀਰਵਾਰ ਤੱਕ ਇਸ ਨੇ ਜਾਨਲੇਵਾ ਸਥਿਤੀ ਬਣੀ ਰਹੀ। ਅਧਿਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਨੈਸ਼ਨਲ ਹਰੀਕੇਨ ਸੈਂਟਰ ਨੇ ਕਿਹਾ ਹੈ ਕਿ ਮਿਲਟਨ ਪੱਛਮੀ ਕੇਂਦਰੀ ਫਲੋਰੀਡਾ ਦੇ ਲਈ ਰਿਕਾਰਡ ਉੱਤੇ ਸਭ ਤੋਂ ਵਿਨਾਸ਼ਕਾਰੀ ਤੂਫਾਨਾਂ ਵਿੱਚੋਂ ਇੱਕ ਹੋਵੇਗਾ। ਦੱਸ ਦਈਏ, ਜਾਣਿਆ ਜਾਂਦਾ ਹੈ ਕਿ ਰਾਸ਼ਟਰੀ ਸਮੁੰਦਰੀ ਅਤੇ ਵਾਯੂਮੰਡਲ ਪ੍ਰਸ਼ਾਸਨ ਨੇ ਸ਼੍ਰੇਣੀ ਪੰਜ ਤੂਫਾਨਾਂ ਨੂੰ ਵਿਨਾਸ਼ਕਾਰੀ ਮੰਨਿਆ ਹੈ। ਮੌਸਮ ਵਿਗਿਆਨੀਆਂ ਦੇ ਅਨੁਸਾਰ ਦੋ ਸੌ ਉਣੰਜਾ ਕਿਲੋਮੀਟਰ ਪ੍ਰਤੀ ਘੰਟਾ ਜਾਂ ਇਸ ਤੋਂ ਵੱਧ ਦੀ ਰਫ਼ਤਾਰ ਦੇ ਨਾਲ ਹਵਾ ਚੱਲ ਰਹੀ ਹੈ। ਇਸ ਕਾਰਨ ਜਾਨੀ ਤੇ ਮਾਲੀ ਨੁਕਸਾਨ ਹੋਣ ਦਾ ਡਰ ਹਜੇ ਵੀ ਬਣਿਆ ਹੋਇਆ ਹੈ। ਅਨੁਮਾਨ ਹੈ ਕਿ ਹਵਾ ਦੀ ਰਫ਼ਤਾਰ ਤਿੰਨ ਸੌ ਇੱਕੀ ਕਿਲੋਮੀਟਰ ਹਾਵਰਸ ਹੋ ਸਕਦੀ ਹੈ।
ਇੱਥੇ ਦੱਸਣਾ ਬਣਦਾ ਹੈ ਕਿ ਇਸ ਤੋਂ ਪਹਿਲਾਂ U S National Weather Service ਵੀ ਚੇਤਾਵਨੀ ਕਰ ਚੁੱਕਿਆ ਹੈ ਕਿ ਬਰਫੀਲੇ ਤੂਫਾਨ ਕਾਰਨ America ਦੇ ਦੱਖਣ ਪੂਰਬੀ ਰਾਜਾਂ ਦੇ ਵਿੱਚ ਭਾਰੀ ਬਰਫ਼ਬਾਰੀ, ਗੜੇਮਾਰੀ ਅਤੇ ਜਮਾਓ ਵਾਲਾ ਮੀਂਹ ਪੈ ਸਕਦਾ ਹੈ। ਸੜਕਾਂ ਬੰਦ ਹੋਣ ਦੇ ਕਾਰਨ ਟੈਕਸਾਸ ਤੋਂ ਫਲੋਰੀਡਾ ਤੱਕ America ਦੇ ਵਿੱਚ ਜਨਜੀਵਨ ਵੀ ਠੱਪ ਹੋ ਗਿਆ ਹੈ। ਇਹ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਬਰਫ਼ਬਾਰੀ ਰੁਕਣ ਤੋਂ ਬਾਅਦ ਵੀ ਸੜਕਾਂ ਨੂੰ ਖੁੱਲ੍ਹਣ ਅਤੇ ਹਵਾਈ ਸੇਵਾਵਾਂ ਨੂੰ ਮੁੜ ਸ਼ੁਰੂ ਹੋਣ ਦੇ ਵਿੱਚ ਕਈ ਦਿਨ ਲੱਗਣਗੇ। Bureau report, channel Punjabi.